ਅੱਜ ਦੀ ਸੱਚੀ ਘਟਨਾ ਇਹੋ ਜਿਹੇ serial killer ਦੀ ਜਿਸ ਨੇ 10 ਕਤਲ ਕੀਤੇ। 4 ਕਤਲ ਤਾਂ ਉਸ ਨੇ ਇਹੋ ਜਿਹੇ ਕੀਤੇ ਜਿਸ ਦਾ ਕਿਸੇ ਕੋਲ ਕੋਈ ਸਬੂਤ ਨਹੀਂ ਸੀ। 8 ਸਾਲ ਤੱਕ ਕਿਸੇ ਨੂੰ ਵੀ ਇਹ ਪਤਾ ਨਹੀਂ ਲੱਗਿਆ ਕਿ ਉਹ 4 ਕਤਲ ਇਸ ਬੰਦੇ ਨੇ ਕੀਤੇ ਸੀ। ਜਦੋਂ ਉਹ ਹੋਰ ਕਤਲਾਂ ਦੇ ਵਿੱਚ ਫੜਿਆ ਗਿਆ, ਫਿਰ ਉਸ ਨੇ ਇਹ ਜੁਰਮ ਖੁਦ ਕਬੂਲ ਕੀਤਾ ਸੀ। ਜਾਣੀ 8 ਸਾਲਾਂ ਤੱਕ ਉਸ ਦੇ ਵੱਲੋਂ ਕੀਤੇ ਹੋਏ 4 ਕਤਲਾਂ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਤੇ ਇਸ ਨੇ ਟੋਟਲ 10 ਕਤਲ ਕੀਤੇ। ਜਦੋਂ ਇਹ ਬੰਦਾ ਪੁਲਿਸ ਦੇ ਹੱਥ ਚੜ੍ਹਿਆ ਤੇ ਇਸ ਨੇ ਆਪਣੇ ਕਤਲ ਕਰਨ ਦਾ ਤਰੀਕਾ ਪੁਲਿਸ ਨੂੰ ਦੱਸਿਆ ਤਾਂ ਸਭ ਹੈਰਾਨ ਹੋ ਗਏ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਜ਼ਿਲ੍ਹਾ ਫਤਿਹਗੜ੍ਹ, ਫਤਿਹਗੜ੍ਹ ਦੇ ਵਿੱਚੋਂ ਇੱਕ ਨਹਿਰ ਗੁਜ਼ਰਦੀ ਆ, ਸਰਹੰਦ ਨਹਿਰ। ਸਰਹੰਦ ਨਹਿਰ ਦੇ ਕਿਨਾਰੇ ਇੱਕ ਕੁੜੀ ਪਈ ਸੀ। ਗੱਲ ਹੈ 2012 ਦੀ। ਇਸ ਦੇ ਕੱਪੜੇ ਭਿੱਜੇ ਹੋਏ ਸੀ। ਇਸ ਦੀ ਉਮਰ ਤਕਰੀਬਨ 32 ਸਾਲ ਸੀ ਤੇ ਇਸ ਦਾ ਨਾਂ ਜੈਸਮੀਨ ਸੀ। ਜਦੋਂ ਲੋਕਾਂ ਨੇ ਇਸ ਕੁੜੀ ਵੱਲ ਦੇਖਿਆ ਤਾਂ ਇਹ ਕੁੜੀ ਚੀਕਾਂ ਮਾਰ ਰਹੀ ਸੀ, ਮਦਦ ਲਈ ਬੁਲਾ ਰਹੀ ਸੀ। ਲੋਕ ਇਸ ਕੋਲ ਇਕੱਠੇ ਹੋ ਜਾਂਦੇ ਨੇ ਤੇ ਇਹ ਡਰੀ ਵੀ ਹੁੰਦੀ ਹੈ। ਜਦੋਂ ਲੋਕ ਇਸ ਨੂੰ ਪੁੱਛਦੇ ਆ ਕਿ ਤੂੰ ਕੌਣ ਹੈ, ਤੇਰਾ ਪਰਿਵਾਰ ਕਿੱਥੇ ਹੈ, ਚੱਲ ਅਸੀਂ ਤੈਨੂੰ ਤੇਰੇ ਪਰਿਵਾਰ ਕੋਲ ਛੱਡ ਦਿੰਨੇ ਆ, ਤਾਂ ਇਹ ਕਹਿੰਦੀ ਹੈ ਕਿ ਮੇਰਾ ਨਾਂ ਜੈਸਮੀਨ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਜਿਉਂਦਾ ਹੋਊ। ਇਹ ਗੱਲ ਸੁਣ ਕੇ ਲੋਕ ਹੈਰਾਨ ਹੋ ਜਾਂਦੇ ਨੇ ਤੇ ਇਹ ਲੋਕਾਂ ਨੂੰ ਕਹਿੰਦੀ ਹੈ ਕਿ ਮੇਰੀ ਤੁਸੀਂ ਇੰਨੀ ਮਦਦ ਕਰ ਦਿਓ ਕਿ ਮੈਨੂੰ ਥਾਣੇ ਵਿੱਚ ਲੈ ਚੱਲੋ। ਲੋਕ ਇਕੱਠੇ ਹੋ ਕੇ ਨਜ਼ਦੀਕੀ ਥਾਣੇ ਦੇ ਵਿੱਚ ਇਸ ਕੁੜੀ ਨੂੰ ਲੈ ਜਾਂਦੇ ਆ। ਇਹ ਕੁੜੀ ਆਪਣੀ ਕਹਾਣੀ ਥਾਣੇਦਾਰ ਨੂੰ ਦੱਸਦੀ ਹੈ। ਇਹ ਦੱਸਦੀ ਹੈ ਕਿ ਮੇਰਾ ਨਾਂ ਜੈਸਮੀਨ ਹੈ ਤੇ ਮੇਰੇ ਪਤੀ ਦਾ ਨਾਂ ਰੁਪਿੰਦਰ, ਜੋ ਕਿ 35 ਸਾਲਾ ਹੈ, ਮੇਰਾ ਦਿਓਰ ਰਵਿੰਦਰ ਜੋ ਕਿ 30 ਸਾਲਾ ਸੀ, ਮੇਰਾ ਮੁੰਡਾ 7 ਸਾਲਾ, ਕੁੜੀ 6 ਸਾਲਾ, ਮੇਰਾ ਸਹੁਰਾ ਜਿਸ ਦਾ ਨਾਂ ਗੁਰਮੇਲ ਸਿੰਘ ਸੀ 70 ਸਾਲਾ ਤੇ ਮੇਰੀ ਸੱਸ ਜਿਸ ਦਾ ਨਾਂ ਪਰਮਜੀਤ ਕੌਰ ਸੀ। ਇਹਨਾਂ ਸਭ ਨੂੰ ਕਿਸੇ ਨੇ ਮਾਰ ਦਿੱਤਾ। ਤਾਂ ਇਹ ਜਦੋਂ ਆਪਣੀ ਕਹਾਣੀ ਦੱਸਦੀ ਹੈ ਕਿ ਉਹਨਾਂ ਦਾ ਕਤਲ ਕਿਵੇਂ ਕੀਤਾ ਗਿਆ, ਉਹਨਾਂ ਨੂੰ ਕਿਵੇਂ ਮਾਰਿਆ ਗਿਆ, ਤਾਂ ਸਾਰੇ ਲੋਕ ਵੀ ਹੈਰਾਨ ਹੋ ਜਾਂਦੇ ਆ ਤੇ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਆ। ਇਹ ਦੱਸਦੀ ਹੈ ਕਿ ਸਾਡੇ ਘਰਾਂ ਦੇ ਵਿੱਚੋਂ ਸਾਡੇ ਜਮਾਈਆਂ ਦੀ ਥਾਂ ਤੇ ਲੱਗਦਾ ਬੰਦਾ ਜਿਸ ਦਾ ਨਾਂ ਖੁਸ਼ਵਿੰਦਰ ਸਿੰਘ ਹੈ, ਉਹ ਫਤਿਹਗੜ੍ਹ ਜ਼ਿਲ੍ਹਾ ਕੰਪਲੈਕਸ ਦੇ ਵਿੱਚ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਹੈ, ਫੋਟੋ ਸਟੇਟ ਦੀ ਦੁਕਾਨ ਕਰਦਾ ਹੈ।
ਉਹ ਸਾਡੇ ਘਰ ਆਉਂਦਾ ਜਾਂਦਾ ਸੀ। ਸਾਡੇ ਘਰ ਦੇ ਜੋ ਮੈਂਬਰ ਸੀ ਉਹ ਸ਼ਰਾਬ ਪੀਂਦੇ ਸੀ। ਉਸ ਨਾਲ ਅਸੀਂ ਗੱਲ ਕੀਤੀ ਕਿ ਸਾਡੇ ਘਰ ਦੇ ਵਿੱਚੋਂ ਸ਼ਰਾਬ ਕਿਸੇ ਤਰ੍ਹਾਂ ਨਿਕਲ ਜਾਵੇ, ਜਾਣੀ ਸਾਡੇ ਜੋ ਮਰਦ ਨੇ ਉਹ ਸ਼ਰਾਬ ਪੀਣੋਂ ਹਟ ਜਾਣ। ਉਸ ਨੇ ਕਿਹਾ ਕਿ ਇਹ ਤਾਂ ਕੋਈ ਵੱਡੀ ਗੱਲ ਨਹੀਂ, ਮੇਰਾ ਇੱਕ ਬਾਬਾ ਜਾਣਕਾਰ ਹੈ, ਉਸ ਨੇ ਮੇਰੀ ਸ਼ਰਾਬ ਵੀ ਛਡਵਾਈ ਸੀ, ਮੈਂ ਵੀ ਬਹੁਤ ਨਸ਼ਾ ਕਰਦਾ ਸੀ ਤੇ ਉਹ ਤੋਂ ਮੈਂ ਉਪਾਅ ਪੁੱਛ ਕੇ ਆਉਂਗਾ, ਉਹ ਤੁਹਾਡੇ ਘਰ ਦੇ ਵਿੱਚੋਂ ਸ਼ਰਾਬ, ਹਰ ਇੱਕ ਤਰ੍ਹਾਂ ਦਾ ਨਸ਼ਾ ਖਤਮ ਕਰ ਦੇਵੇਗਾ। ਉਹ ਇਹੋ ਜਿਹਾ ਉਪਾਅ ਦੱਸਦਾ ਹੈ। ਹੁਣ ਖੁਸ਼ਵਿੰਦਰ ਇਹਨਾਂ ਨੂੰ ਇੱਕ ਦਿਨ ਕਹਿੰਦਾ ਕਿ ਮੈਂ ਬਾਬੇ ਨਾਲ ਗੱਲ ਕਰ ਲਈ, ਉਪਾਅ ਕਰਨਾ ਪਵੇਗਾ। ਉਪਾਅ ਇਹ ਹੋਵੇਗਾ ਕਿ ਜੋ ਮੈਂਬਰ ਤੁਹਾਡੇ ਘਰ ਦੇ ਸ਼ਰਾਬ ਪੀਂਦੇ ਨੇ ਉਹ ਤਾਂ ਕਿਸੇ ਨਹਿਰ ਦੇ ਕੰਢੇ ਖੜ੍ਹ ਕੇ ਸ਼ਰਾਬ ਪੀਣਗੇ ਜਿੰਨੀ ਪੀ ਸਕਦੇ ਨੇ, ਤੇ ਜਿਹੜੇ ਦੂਜੇ ਮੈਂਬਰ ਬਚ ਜਾਣਗੇ ਉਹ ਬਾਬਾ ਜੀ ਦਾ ਪ੍ਰਸ਼ਾਦ ਲੈ ਕੇ ਉਸ ਤੋਂ ਬਾਅਦ ਪ੍ਰਾਰਥਨਾ ਕਰਨਗੇ ਤੇ ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚੋਂ ਨਸ਼ਾ ਸਦਾ ਸਦਾ ਲਈ ਖਤਮ ਹੋ ਜੂ, ਤੁਹਾਡੇ ਘਰ ਦਾ ਕੋਈ ਵੀ ਮੈਂਬਰ ਸ਼ਰਾਬ ਵੱਲ ਮੂੰਹ ਨਹੀਂ ਕਰੇਗਾ। ਇਹ ਗੱਲ ਸੁਣ ਕੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਠੀਕ ਹੈ। ਇੱਕ ਦਿਨ ਨਿਸ਼ਚਿਤ ਕੀਤਾ ਗਿਆ ਤੇ ਇਹਨਾਂ ਸਭ ਨੂੰ ਖੁਸ਼ਵਿੰਦਰ ਨਹਿਰ ਦੇ ਕੰਢੇ ਲੈ ਜਾਂਦਾ ਹੈ। ਜੋ ਮਰਦ ਸੀ ਉਹ ਸ਼ਰਾਬ ਪੀਣ ਲੱਗਦੇ ਨੇ ਤੇ ਜੋ ਸ਼ਰਾਬ ਨਹੀਂ ਪੀਂਦੇ ਸੀ, ਜਾਣੀ ਜੋ ਹੋਰ ਮੈਂਬਰ ਸੀ, ਉਹਨਾਂ ਨੂੰ ਉਹ ਪ੍ਰਸ਼ਾਦ ਦਿੰਦਾ ਹੈ। ਪ੍ਰਸ਼ਾਦ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਕੇ ਦੇ ਦਿੰਦਾ ਹੈ। ਹੁਣ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀ ਉਹ ਸ਼ਰਾਬ ਪੀ ਕੇ ਟੁੰਨ ਹੋ ਜਾਂਦੇ ਨੇ ਤੇ ਜੋ ਸ਼ਰਾਬ ਨਹੀਂ ਪੀਂਦੇ ਸੀ ਉਹ ਨਸ਼ੇ ਦੀ ਹਾਲਤ ਦੇ ਵਿੱਚ ਆ ਜਾਂਦੇ ਆ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਹੁਣ ਪ੍ਰਾਰਥਨਾ ਕਰੋ। ਸਾਰੇ ਪਰਿਵਾਰਕ ਮੈਂਬਰ ਝੁੱਕ ਕੇ ਜਦੋਂ ਪ੍ਰਾਰਥਨਾ ਕਰਨ ਲੱਗਦੇ ਆ ਤਾਂ ਇਹ ਸਭ ਨੂੰ ਪਾਣੀ ਦੇ ਵਿੱਚ ਧੱਕਾ ਦੇ ਦਿੰਦਾ ਹੈ। ਜਦੋਂ ਜਸਮੀਨ ਨੂੰ ਧੱਕਾ ਦਿੰਦਾ ਹੈ ਤਾਂ ਜਸਮੀਨ ਨੂੰ ਹੋਰ ਵੀ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਦੀਆਂ ਪਾਣੀ ਵਿੱਚ ਡਿੱਗਣ ਦੀਆਂ ਆਵਾਜ਼ਾਂ ਆਉਂਦੀਆਂ ਨੇ। ਜਸਮੀਨ ਪਾਣੀ ਦੇ ਵਿੱਚ ਰੁੜਦੀ ਜਾ ਰਹੀ ਸੀ। ਰੁੜਦੇ ਰੁੜਦੇ ਇਸ ਦਾ ਇੱਕ ਸੰਗਲ ਨੂੰ ਹੱਥ ਪੈ ਗਿਆ ਜੋ ਇਸ ਨਹਿਰ ਦੇ ਵਿੱਚ ਲਮਕ ਰਿਹਾ ਸੀ। ਸੰਗਲ ਨੂੰ ਹੱਥ ਪੈਣ ਤੋਂ ਬਾਅਦ ਜਦੋਂ ਇਸ ਨੂੰ ਥੋੜ੍ਹੀ ਸੁਰਤ ਆਈ ਤਾਂ ਇਹ ਨਹਿਰ ਦੇ ਵਿੱਚੋਂ ਬਾਹਰ ਨਿਕਲੀ, ਕੰਢੇ ਤੇ ਆ ਕੇ ਬੈਠ ਗਈ ਤੇ ਇਸ ਨੇ ਲੋਕਾਂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਲੋਕ ਇਸ ਕੋਲ ਇਕੱਠੇ ਹੁੰਦੇ ਨੇ ਤੇ ਇਸ ਨੂੰ ਥਾਣੇ ਦੇ ਵਿੱਚ ਲਿਜਾ। ਜਸਮੀਨ ਦੀ ਇਹ ਗੱਲ ਸੁਣਨ ਤੋਂ ਬਾਅਦ ਸਭ ਤੋਂ ਪਹਿਲਾਂ ਪੁਲਿਸ ਇਸ ਦੇ 6 ਪਰਿਵਾਰਕ ਮੈਂਬਰ, ਜਾਣੀ ਜਸਮੀਨ ਦਾ ਪਤੀ, ਦਿਓਰ, ਸੱਸ ਸਹੁਰਾ, ਬੇਟੀ ਤੇ ਬੇਟਾ, ਇਹਨਾਂ ਦੀ ਨਹਿਰ ਦੇ ਵਿੱਚ ਤਲਾਸ਼ ਕਰਦੀ ਹੈ। ਤਲਾਸ਼ ਦੇ ਵਿੱਚ ਇਹ 6 ਦੇ 6 ਮਿਲ ਜਾਂਦੇ ਆ, ਪਰ ਅਫਸੋਸ ਇਹਨਾਂ ਵਿੱਚੋਂ ਇੱਕ ਵੀ ਜਿਉਂਦਾ ਨਹੀਂ ਮਿਲਦਾ।
ਇਹ ਉਹ 6 ਕਤਲ ਤਾਂ ਮੰਨਦਾ ਹੀ ਮੰਨਦਾ ਹੈ, ਪਰ ਜੋ ਇਸ ਨੇ ਇੱਕ ਹੋਰ ਕਹਾਣੀ ਪੁਲਿਸ ਨੂੰ ਦੱਸੀ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਇਹ ਦੱਸਦਾ ਕਿ 2004 ਦੀ ਗੱਲ ਹੈ, ਮੇਰੀ ਆਰਥਿਕ ਹਾਲਤ ਜ਼ਿਆਦਾ ਚੰਗੀ ਨਹੀਂ ਸੀ। ਮੈਂ fatehgarh Sahib ਦੇ ਜ਼ਿਲ੍ਹਾ ਕੰਪਲੈਕਸ ਦੇ ਵਿੱਚ ਫੋਟੋ ਸਟੇਟ ਦੀ ਦੁਕਾਨ ਕੀਤੀ। ਉੱਥੇ ਇਸ ਕੋਲ ਇੱਕ ਬੰਦਾ ਜਿਸ ਦਾ ਨਾਂ ਕੁਲਵੰਤ ਸਿੰਘ ਸੀ, ਉਹ ਆ ਕੇ ਬੈਠਣ ਲੱਗਾ, ਕਿਉਂਕਿ ਉਹ ਨਾਲ ਦੇ ਕਿਸੇ ਪਿੰਡ ਦਾ ਸੀ ਤੇ ਉਹ ਆਪਣੀ ਧੀ 16 ਸਾਲਾਂ ਰਮਨਦੀਪ ਨੂੰ ਟਿਊਸ਼ਨ ਲੈ ਕੇ ਆਇਆ ਕਰਦਾ ਸੀ। ਟਿਊਸ਼ਨ ਤੇ ਛੱਡਣ ਤੋਂ ਬਾਅਦ ਉਹ ਵਾਪਸ ਨਹੀਂ ਜਾਇਆ ਕਰਦਾ ਸੀ, ਸਿਰਫ ਉੱਥੇ ਬੈਠ ਕੇ ਹੀ ਘੰਟਾ ਡੇਢ ਘੰਟਾ ਆਪਣਾ ਬਿਤਾ ਲਿਆ ਕਰਦਾ ਸੀ ਕਿ ਕੌਣ ਵਾਪਸ ਆਊਗਾ, ਕੌਣ ਫੇਰ ਲੈ ਕੇ ਜਾਊਗਾ। ਹੁਣ ਉਹ ਉੱਥੇ ਬੈਠਦਾ ਬੈਠਦਾ ਇਸ ਖੁਸ਼ਵਿੰਦਰ ਦੇ ਕੰਟੈਕਟ ਦੇ ਵਿੱਚ ਆਉਂਦਾ, ਕਿਉਂਕਿ ਉਸ ਜਗ੍ਹਾ ਤੇ ਉਸ ਦੀ ਦੁਕਾਨ ਸੀ। ਕੁਲਵੰਤ ਖੁਸ਼ਵਿੰਦਰ ਦੇ ਨਾਲ ਘੁਲ ਮਿਲ ਜਾਂਦਾ ਹੈ ਤੇ ਆਪਣੇ ਪਰਿਵਾਰ ਦੀਆਂ ਗੱਲਾਂ ਵੀ ਇਸ ਨਾਲ ਕਰਨ ਲੱਗਦਾ ਹੈ। ਕੁਲਵੰਤ ਨੂੰ ਸ਼ਰਾਬ ਪੀਣ ਦੀ ਆਦਤ ਸੀ ਤੇ ਖੁਸ਼ਵਿੰਦਰ ਨੂੰ ਕੁਲਵੰਤ ਨੇ ਇਹ ਵੀ ਦੱਸਿਆ ਕਿ ਅਸੀਂ ਇੱਕ ਜ਼ਮੀਨ ਵੇਚਣੀ ਹੈ ਜਿਸ ਤੋਂ ਸਾਡੇ ਕੋਲ 21 ਲੱਖ ਰੁਪਈਆ ਆਊਗਾ। ਹੁਣ ਖੁਸ਼ਵਿੰਦਰ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ ਤੇ ਇਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਕੁਲਵੰਤ ਨੇ ਕਦੋਂ ਜ਼ਮੀਨ ਵੇਚਣੀ ਹੈ, ਕਦੋਂ ਇਸ ਦੇ ਹੱਥ 21 ਲੱਖ ਰੁਪਈਆ ਆਊ। ਤੇ ਇਹ ਵੀ ਪਤਾ ਲੱਗ ਚੁੱਕਿਆ ਸੀ ਕਿ ਕੁਲਵੰਤ ਸ਼ਰਾਬ ਦਾ ਆਦੀ ਹੈ, ਨਸ਼ੇ ਦਾ ਆਦੀ ਹੈ ਤੇ ਇਹ ਛੱਡਣਾ ਵੀ ਚਾਹੁੰਦਾ ਹੈ। ਇਸ ਨੇ ਕੁਲਵੰਤ ਨੂੰ ਕਿਹਾ ਕਿ ਤੇਰੀ ਸ਼ਰਾਬ ਦੀ ਆਦਤ ਤਾਂ ਮੈਂ ਛੁਡਵਾ ਸਕਦਾ। ਤਾਂ ਕੁਲਵੰਤ ਨੇ ਕਿਹਾ ਕਿ ਯਾਰ ਫਿਰ ਤੂੰ ਛੁਡਵਾ ਦੇ, ਮੈਂ ਸ਼ਰਾਬ ਛੱਡਣੀ ਚਾਹੁੰਦਾ। ਖੁਸ਼ਵਿੰਦਰ ਉਸ ਨੂੰ ਦੱਸਦਾ ਕਿ ਮੈਂ ਵੀ ਸ਼ਰਾਬ ਪੀਂਦਾ ਸੀ, ਮੈਂ ਵੀ ਨਸ਼ੇ ਕਰਦਾ ਸੀ, ਪਰ ਇੱਕ ਮੇਰੇ ਕੰਟੈਕਟ ਦੇ ਵਿੱਚ ਬਾਬਾ ਜੀ ਨੇ, ਉਹਨਾਂ ਨੇ ਇੱਕ ਉਪਾਅ ਦੱਸਿਆ ਜਿਸ ਉਪਾਅ ਨੂੰ ਕਰਕੇ ਮੈਂ ਨਸ਼ੇ ਬਿਲਕੁਲ ਤਿਆਗ ਗਿਆ, ਹੁਣ ਮੈਂ ਕੋਈ ਵੀ ਨਸ਼ਾ ਨਹੀਂ ਕਰਦਾ। ਕੁਲਵੰਤ ਨਸ਼ੇ ਛੱਡਣਾ ਚਾਹੁੰਦਾ ਸੀ। ਕੁਲਵੰਤ ਨੇ ਇਸ ਨੂੰ ਕਿਹਾ ਕਿ ਯਾਰ ਜੋ ਮਰਜ਼ੀ ਕਰ, ਮੈਂ ਵੀ ਸ਼ਰਾਬ ਛੱਡਣੀ ਚਾਹੁੰਦਾ, ਮੈਂ ਵੀ ਨਸ਼ਾ ਛੱਡਣਾ ਚਾਹੁੰਦਾ। ਤਾਂ ਇਸ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਵਾਸਤੇ ਵੀ ਬਾਬਾ ਜੀ ਤੋਂ ਕੋਈ ਉਪਾਅ ਪੁੱਛ ਕੇ ਆਵਾਂਗਾ। ਖੁਸ਼ਵਿੰਦਰ ਨੇ ਜਿਸ ਦਿਨ ਕੁਲਵੰਤ ਨੇ ਆਪਣੀ ਜ਼ਮੀਨ ਵੇਚਣੀ ਸੀ, ਉਸ ਦੇ ਹੱਥ 21 ਲੱਖ ਰੁਪਈਆ ਆਉਣਾ ਸੀ, ਉਸ ਦਿਨ ਦਾ ਕੁਲਵੰਤ ਨੂੰ ਦਿਨ ਦੇ ਦਿੱਤਾ ਕਿ ਬਾਬਾ ਜੀ ਨੇ ਕਿਹਾ ਕਿ ਇਸ ਦਿਨ ਤੁਸੀਂ ਇੱਕ ਨਹਿਰ ਦੇ ਕੰਢੇ ਜਾ ਕੇ, ਕਿਸੇ ਪਾਣੀ ਦੇ ਕਿਨਾਰੇ ਜਾ ਕੇ ਪ੍ਰਾਰਥਨਾ ਕਰਨੀ ਹੈ ਤੇ ਤੂੰ ਸਦਾ ਲਈ ਸ਼ਰਾਬ ਛੱਡ ਜਾਏਗਾ, ਸਦਾ ਲਈ ਤੇਰਾ ਨਸ਼ਿਆਂ ਤੋਂ ਮੂੰਹ ਮੁੜ ਜਾਊ।
ਤੇ ਜੋ ਤੇਰੇ ਦੂਸਰੇ ਪਰਿਵਾਰਕ ਮੈਂਬਰ ਆ ਉਹਨਾਂ ਨੂੰ ਵੀ ਤੇਰੇ ਨਾਲ ਜਾਣਾ ਪਊ। ਜੋ ਬੰਦਾ ਸ਼ਰਾਬ ਪੀਂਦਾ, ਤੂੰ ਸ਼ਰਾਬ ਪੀਣਾ, ਤੂੰ ਉੱਥੇ ਸ਼ਰਾਬ ਪੀਣੀ ਹੈ, ਤੇ ਬਾਕੀ ਜੋ ਤੇਰੇ ਪਰਿਵਾਰਕ ਮੈਂਬਰ ਹੈ। ਕੁਲਵੰਤ ਦੇ ਘਰ ਦੇ ਵਿੱਚ ਕੁਲਵੰਤ ਤੋਂ ਇਲਾਵਾ ਉਸ ਦੀ ਘਰਵਾਲੀ ਜਿਸ ਦਾ ਨਾਂ ਹਰਜੀਤ ਕੌਰ 38 ਸਾਲਾਂ, ਉਸ ਦੀ ਬੇਟੀ ਰਮਨਦੀਪ ਕੌਰ 16 ਸਾਲਾਂ ਤੇ ਉਸ ਦਾ ਬੇਟਾ ਅਵਰਿੰਦਰ ਜਿਸ ਦੀ ਉਮਰ 14 ਸਾਲਾਂ ਸੀ। ਚਾਰ ਪਰਿਵਾਰ ਦੇ ਮੈਂਬਰ ਸੀ। ਹੁਣ ਖੁਸ਼ਵਿੰਦਰ ਜਿਸ ਦਿਨ ਇਹਨਾਂ ਦੀ ਜ਼ਮੀਨ ਦੀ ਰਜਿਸਟਰੀ ਹੁੰਦੀ ਹੈ, 21 ਲੱਖ ਰੁਪਈਆ ਇਹਨਾਂ ਦੇ ਹੱਥ ਆਉਂਦਾ ਹੈ, ਉਸ ਦਿਨ ਇਹਨਾਂ ਨੂੰ ਕਹਿੰਦਾ ਕਿ ਚਲੋ ਆਪਾਂ ਨਹਿਰ ਦੇ ਕੰਢੇ ਜਾ ਕੇ ਇਹ ਉਪਾਅ ਕਰ ਲਈਏ, ਤੇਰੀ ਸ਼ਰਾਬ ਛੁੱਟ ਜਾਵੇਗੀ। ਪਰਿਵਾਰਕ ਮੈਂਬਰਾਂ ਨੇ ਵੀ ਸੋਚਿਆ ਕਿ ਜੇ ਇਹ ਉਪਾਅ ਨਾਲ ਇਹਨਾਂ ਦੀ ਸ਼ਰਾਬ ਛੁੱਟਦੀ ਹੈ ਤਾਂ ਇਸ ਤੋਂ ਚੰਗੀ ਕੀ ਗੱਲ ਹੈ। ਹੁਣ ਇਹ ਉਹਨਾਂ ਨੂੰ ਸਰਹੰਦ ਨਹਿਰ ਦੇ ਕਿਨਾਰੇ ਲੈ ਜਾਂਦਾ ਹੈ, ਇੱਕ ਸੁੰਨਸਾਨ ਜਗ੍ਹਾ ਤੇ। ਉੱਥੇ ਲਿਜਾ ਕੇ ਕੁਲਵੰਤ ਨੂੰ ਕਹਿੰਦਾ ਕਿ ਤੂੰ ਜਿੰਨੀ ਦਾਰੂ ਪੀ ਸਕਦਾ ਓਨੀ ਦਾਰੂ ਪੀ, ਤੇ ਜੋ ਦੂਜੇ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਇਹ ਪ੍ਰਸ਼ਾਦ ਦਿੰਦਾ ਹੈ। ਪ੍ਰਸ਼ਾਦ ਦੇ ਵਿੱਚ ਨਸ਼ੀਲਾ ਪਦਾਰਥ ਮਿਲਾਇਆ ਹੁੰਦਾ ਹੈ। ਉਸ ਤੋਂ ਬਾਅਦ ਇਹ ਪਰਿਵਾਰ ਵਾਲਿਆਂ ਨੂੰ ਕਹਿੰਦਾ ਕਿ ਤੁਸੀਂ ਹੁਣ ਝੁੱਕ ਕੇ ਪ੍ਰਾਰਥਨਾ ਕਰੋ। ਜਦੋਂ ਇਹ ਪ੍ਰਾਰਥਨਾ ਕਰਨ ਲਈ ਝੁਕਦੇ ਨੇ ਤਾਂ ਇਹ ਉਹਨਾਂ ਚਾਰਾਂ ਨੂੰ ਧੱਕਾ ਦੇ ਦਿੰਦਾ ਹੈ ਤੇ ਉਹਨਾਂ ਦੀ ਹੱਤਿਆ ਕਰ ਦਿੰਦਾ ਹੈ। ਉਸ ਤੋਂ ਬਾਅਦ ਇਹ ਜੋ 21 ਲੱਖ ਰੁਪਈਆ ਸੀ ਉਸ ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤਾਂ ਪੁਲਿਸ ਨੇ ਇਸ ਨੂੰ ਪੁੱਛਿਆ ਕਿ ਇਹ ਪਲਾਨ ਤੇਰੇ ਦਿਮਾਗ ਦੇ ਵਿੱਚ ਕਿੱਦਾਂ ਆਇਆ? ਤਾਂ ਇਸ ਨੇ ਕਿਹਾ ਕਿ ਮੈਨੂੰ ਕ੍ਰਾਈਮ ਸਟੋਰੀਆਂ ਪੜ੍ਹਨ ਦਾ ਬੜਾ ਸ਼ੌਂਕ ਹੈ, ਨਾਵਲ ਪੜ੍ਹਨ ਦਾ ਬੜਾ ਸ਼ੌਂਕ ਹੈ, ਜਿਸ ਵਿੱਚ ਅਪਰਾਧੀ ਇਹੋ ਜਿਹੇ ਅਪਰਾਧ ਕਰਦਾ ਹੈ ਤੇ ਸਾਫ਼ ਬਚ ਜਾਂਦਾ ਹੈ। ਇਹੋ ਜਿਹਾ ਜੋ ਕਹਾਣੀਆਂ ਨੇ, ਜੋ ਫਿਲਮਾਂ ਨੇ, ਉਹ ਮੈਨੂੰ ਬੜੀਆਂ ਅੱਛੀਆਂ ਲੱਗਦੀਆਂ ਸੀ। ਇਹਨਾਂ ਤੋਂ ਹੀ ਮੈਨੂੰ ਇਹ ਅੰਦਾਜ਼ਾ ਮਿਲਿਆ, ਇਹ ਆਈਡੀਆ ਮਿਲਿਆ ਕਿ ਇਸ ਤਰ੍ਹਾਂ ਮੈਂ ਬਚ ਸਕਦਾ ਗਾ, ਕਿਉਂਕਿ ਇੱਕ ਫਿਲਮ ਦੇ ਵਿੱਚ ਇਸ ਨੇ ਦੇਖਿਆ ਕਿ ਇੱਕ ਬੰਦਾ ਪਾਣੀ ਵਿੱਚ ਧੱਕਾ ਦੇ ਦਿੰਦਾ ਹੈ ਆਪਣੇ ਦੁਸ਼ਮਣ ਨੂੰ ਤੇ ਉਸ ਨੂੰ ਕਦੇ ਵੀ ਪੁਲਿਸ ਨਹੀਂ ਫੜ ਸਕੀ ਸੀ। ਇਸ ਨੇ ਵੀ ਸੋਚਿਆ ਕਿ ਇੱਦਾਂ ਹੀ ਕੀਤਾ ਜਾਵੇ, ਇਹ ਸਭ ਤੋਂ ਵਧੀਆ ਤਰੀਕਾ ਗਾ। ਇਸ ਕਰਕੇ ਇਸ ਨੇ ਉਹਨਾਂ ਚਾਰਾਂ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹ 21 ਲੱਖ ਰੁਪਈਆ ਜੋ ਉਹਨਾਂ ਕੋਲ ਹੁੰਦਾ ਉਹ ਲੈ ਆਉਂਦਾ ਹੈ। 2008 ਦੇ ਵਿੱਚ ਇਹ ਆਪਣਾ ਮਕਾਨ ਬਣਾਉਂਦਾ ਹੈ, 7-8 ਲੱਖ ਰੁਪਈਆ ਉਸ 'ਤੇ ਖਰਚ ਕਰਦਾ, ਫਿਰ ਇਹ ਆਪਣਾ ਵਿਆਹ ਕਰਵਾਉਂਦਾ ਹੈ, ਉਸ 'ਤੇ ਵੀ 3-4 ਲੱਖ ਰੁਪਈਆ ਖਰਚ ਹੁੰਦਾ ਹੈ। ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਵੀ ਤਫਤੀਸ਼ ਦੇ ਵਿੱਚ ਪਤਾ ਲੱਗਦਾ ਹੈ ਕਿ 2004 ਦੇ ਵਿੱਚ ਇਸ ਦੇ ਬੈਂਕ ਅਕਾਊਂਟ ਦੇ ਵਿੱਚ ਵੱਡੀ ਰਕਮ ਜਮ੍ਹਾਂ ਕਰਵਾਈ ਗਈ ਸੀ। ਇਸ ਨੇ ਸੋਚਿਆ ਕਿ ਇੱਦਾਂ ਹੀ ਇਹ ਪਰਿਵਾਰ ਦਾ ਵੀ ਮੈਂ ਖਾਤਮਾ ਕਰ ਦਵਾਂ, ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ ਫੇਰ ਵੀ ਕਿਤੇ ਨਾ ਕਿਤੇ ਉਹ ਫੜਿਆ ਜਾਂਦਾ ਹੈ। ਇਸ 7 ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਜਸਮੀਨ ਬਚ ਜਾਂਦੀ ਹੈ ਤੇ ਉਹ ਇਸ ਦਾ ਭਾਂਡਾ ਫੋੜ ਦਿੰਦੀ ਹੈ। ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਨਿਚਲੀ ਅਦਾਲਤ ਇਸ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ। ਉਸ ਤੋਂ ਬਾਅਦ ਇਹ ਹਾਈ ਕੋਰਟ ਦਾ ਰੁਖ ਕਰਦਾ ਹੈ। ਹਾਈ ਕੋਰਟ ਦੇ ਵਿੱਚੋਂ 28 ਅਗਸਤ 2018 ਨੂੰ ਜੋ ਫੈਸਲਾ ਆਉਂਦਾ ਹੈ, ਉਹ ਇਹ ਆਉਂਦਾ ਹੈ ਕਿ ਇਸ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਵੇ। ਤੇ ਹੁਣ ਇਹ ਖੁਸ਼ਵਿੰਦਰ ਜੇਲ੍ਹ ਦੇ ਵਿੱਚ ਬੈਠਾ ਆਪਣੀ ਫਾਂਸੀ ਦੀ ਸਜ਼ਾ ਨੂੰ ਉਡੀਕ ਰਿਹਾ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਾਗਦੇ ਰਹੋ। ਦੁਸ਼ਮਣ ਦਾ ਕੋਈ ਪਤਾ ਨਹੀਂ, ਸ਼ਿਕਾਰੀ ਦਾ ਕੋਈ ਪਤਾ ਨਹੀਂ ਕਿ ਕਿਸ ਰੂਪ ਦੇ ਵਿੱਚ, ਕਿਸ ਭੇਸ ਦੇ ਵਿੱਚ ਆ ਕੇ ਸ਼ਿਕਾਰ ਕਰ ਲਵੇ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।